ਦੋਸਤੋ, ਜਿਹੜੀ ਇਹ ਕੋਠੀ ਵੇਖ ਰਹੇ ਹੋ, ਮਿਰਜ਼ਿਆਣੇ ਪਿੰਡ ਦੇ ਵਿੱਚ ਇਹ ਬਣੀ ਹੋਈ ਹੈ ਤੇ 1500-1600 ਸਕੁਅਰ ਫੁੱਟ ਏਰੀਆ ਇਹ। ਜਗਤਾਰ ਸਿੰਘ ਮਿਸਤਰੀ ਜੋ ਕਿ ਨਗਲੇ ਪਿੰਡ ਤੋਂ ਨੇ, ਉਹਨਾਂ ਨੇ ਬਣਾਈ ਹੈ ਦੋਸਤੋ। ਇਹ ਸਿੰਗਲ ਪੋਰਸ਼ਨ ਹੈਗੀ ਕੋਠੀ ਤੇ ਕੋਠੀ ਦੀ ਲੁੱਕ ਕਲਾਸੀਕਲ ਹੈ, ਬਹੁਤ ਸੋਹਣੀ ਕੋਠੀ ਹੈਗੀ ਆਮ ਪਰਿਵਾਰ ਵਾਸਤੇ। ਪੰਜ ਛੇ ਮੈਂਬਰ ਹੈ ਜਿਨ੍ਹਾਂ ਦੇ ਪਰਿਵਾਰ ਦੇ, ਛੋਟਾ ਪਰਿਵਾਰ ਹੈ, ਤਾਂ ਉਹਨਾਂ ਵਾਸਤੇ ਦੋਸਤੋ ਇਹ ਇੱਕ ਮਹਿਲ ਹੈ। ਤੇ 10 ਕੁ ਲੱਖ ਰੁਪਈਆ ਲੱਗਿਆ ਇਸ ਤੇ ਹੁਣ ਤੱਕ, ਸਿਰਫ 10 ਲੱਖ ਰੁਪਈਆ ਲੱਗਿਆ, ਵਿੱਚੇ ਲੇਬਰ ਸਾਰਾ ਇਸ ਤੇ 10 ਲੱਖ ਲੱਗਿਆ ਦੋਸਤੋ। ਜੋੜੀਆਂ ਤੇ ਪੱਥਰ ਰਹਿੰਦਾ, ਬਾਕੀ ਕੰਪਲੀਟ ਹੈਗੀ। ਅੰਦਰੋਂ ਵੀ ਵਿਖਾਵਾਂਗੇ ਦੋਸਤੋ ਕੋਠੀ, ਕੋਠੀ ਬਹੁਤ ਸੋਹਣੀ ਹੈਗੀ। ਤੇ ਦੋ ਸਾਈਡ ਤੋਂ ਫਰੰਟ ਹੈ ਕੋਠੀ ਦਾ ਦੋਸਤੋ, ਦੋ ਸਾਈਡ ਤੇ ਐਲੀਵੇਸ਼ਨ ਰੱਖਿਆ ਹੋਇਆ ਕੋਠੀ ਦਾ। ਤੇ ਕੋਠੀ ਬਣ ਕੇ ਕੰਪਲੀਟ ਹੋਣ ਤੱਕ 15 ਤੋਂ 16 ਲੱਖ ਰੁਪਈਆ ਲੱਗਣਾ ਇਸ ਤੇ। 15 ਤੋਂ 16 ਲੱਖ ਰੁਪਏ ਦੇ ਵਿੱਚ ਇਸ ਦੇ ਵਿੱਚ ਪੱਥਰ ਤੇ ਜੋੜੀਆਂ ਇਹ ਕੰਮ ਕੰਪਲੀਟ ਹੋ ਜਾਊਗਾ। ਪੀਓਪੀ ਵਗੈਰਾ, ਡਾਊਨ ਸੀਲਿੰਗ ਵਗੈਰਾ ਉਹ ਆਪਣਾ ਜਿੰਨੇ ਵੀ ਚਾਹੀ ਲਾ ਸਕਦੇ ਹੁੰਦੇ ਆ। ਤੁਹਾਨੂੰ ਵੀ ਪਤਾ ਹੀ ਹੈ ਦੋਸਤੋ, ਕਲਰ ਵਗੈਰਾ ਹੋਣਾ ਕਾਫੀ ਲੱਗਦੇ ਰਹਿੰਦੇ ਨੇ ਕੋਠੀ ਤੇ ਵੈਸੇ ਤਾਂ। ਤੇ ਇਹ ਬੈਕ ਇਹ ਸਾਈਡ ਤੇ ਦੋ ਬੈੱਡਰੂਮ ਬਣੇ ਹੋਏ ਨੇਗੇ, ਇੱਧਰ ਕਿਚਨ ਤੇ ਡਰਾਇੰਗ ਰੂਮ। ਆ ਵੇਖੋ ਫਸਟ ਤੇ ਵਿੱਚ ਕਿਚਨ, ਜੋ ਕਿ ਇੱਕ 9 ਬਾਏ 10 ਸਕੁਅਰ ਫੁੱਟ ਏਰੀਏ ਦੇ ਵਿੱਚ ਬਣਿਆ ਹੋਇਆ ਇਹ, ਤੇ ਇਸ ਦੇ ਵਿੱਚ ਸਾਈਡ ਤੇ ਵਿੰਡੋ ਰੱਖੀ ਹੋਈ ਹੈਗੀ। ਆ ਵੇਖੋ ਦੋਸਤੋ, ਲਾਈਟ ਬਹੁਤ ਜ਼ਿਆਦਾ ਪੈਂਦੀ ਹੈ, ਨੈਚੁਰਲ ਲਾਈਟ, ਹਨੇਰਾ ਬਿਲਕੁਲ ਨਹੀਂ ਹੈਗਾ ਇਸ ਕੋਠੀ ਦੇ ਵਿੱਚ। ਬਿਲਕੁਲ ਕੋਈ ਜ਼ਿਆਦਾ ਲਾਈਟ ਦੀ ਜ਼ਰੂਰਤ ਨਹੀਂ ਹੈਗੀ, ਵੈਸੇ ਨਾਰਮਲ ਰੋਸ਼ਨੀ ਪੈਂਦੀ ਹੈ ਲਾਈਟ। ਇੱਧਰ ਡਰਾਇੰਗ ਰੂਮ ਬਣਿਆ ਹੋਇਆ, ਜਿਸ ਦਾ ਕਿ ਇੱਕ ਦਰਵਾਜ਼ਾ ਬਾਹਰ ਸੈਕੰਡ ਪੋਰਚ ਦੇ ਵਿੱਚ ਰੱਖਿਆ ਹੋਇਆ, ਜਿੱਥੋਂ ਕਿ ਬਾਹਰੋਂ ਮਹਿਮਾਨ ਸਿੱਧਾ ਆ ਸਕਦਾ, ਡਰਾਇੰਗ ਰੂਮ ਵਿੱਚ ਬੈਠ ਸਕਦਾ। ਕੋਠੀ ਦੇ ਵਿੱਚ ਐਂਟਰ ਹੋਣ ਦੀ ਲੋੜ ਨਹੀਂ ਹੈਗੀ ਦੋਸਤੋ। ਇਹੀ ਨਿੱਕੀਆਂ ਨਿੱਕੀਆਂ ਗੱਲਾਂ ਦੇਖ ਕੇ ਕੋਠੀ ਬਣਾਈ ਹੋਵੇ ਤਾਂ ਬਹੁਤ ਸੁੱਖ ਹੁੰਦਾ ਦੋਸਤੋ, ਬਾਅਦ 'ਚ ਪਤਾ ਲੱਗਦਾ ਹੁੰਦਾ ਇਹ ਗੱਲਾਂ ਦਾ। ਇਹ ਇੱਕ ਵਧੀਆ ਆਰਕੀਟੈਕਟ ਤੇ ਮਿਸਤਰੀ ਬਹੁਤ ਵਧੀਆ ਸਲਾਹ ਦਿੰਦੇ ਹੁੰਦੇ ਨੇ ਆਪਾਂ ਨੂੰ, ਅਜਮਾ ਕੇ ਹੀ ਬੰਦੇ ਨੂੰ ਲਾਉਣਾ ਚਾਹੀਦਾ ਹੁੰਦਾ। ਤੇ ਇਹ ਦੋ ਬੈੱਡਰੂਮ ਦੋਸਤੋ, ਜੋ ਕਿ ਇੱਕ ਸਾਈਡ ਤੇ ਬੈੱਡਰੂਮ ਬਣੇ ਹੋਏ ਨੇਗੇ। ਆ ਵੇਖੋ, 12 ਬਾਏ 12 ਸਕੁਅਰ ਫੁੱਟ ਦੇ ਇਹ ਬੈੱਡਰੂਮ ਨੇਗੇ, ਬਾਹਲੇ ਵੱਡੇ ਬੈੱਡਰੂਮ ਨਹੀਂ ਹੈਗੇ ਇਹ, ਨਾਰਮਲ ਸਾਈਜ਼ ਹੈਗਾ ਇਹਨਾਂ ਦਾ 12 ਬਾਏ 12 ਸਕੁਅਰ ਫੁੱਟ। ਤੇ ਇਹਨਾਂ ਦੇ ਨਾਲ ਵਾਸ਼ਰੂਮ ਕੋਈ ਅਟੈਚ ਨਹੀਂ ਹੈਗਾ ਗਾ, ਬਿਨਾਂ ਵਾਸ਼ਰੂਮ ਤੋਂ। ਵਾਸ਼ਰੂਮ ਹੈ ਬਟ ਇੱਕ ਲੋਬੀ ਨਾਲ ਹੀ ਅਟੈਚ ਹੈਗਾ, ਕਾਮਨ ਵਾਸ਼ਰੂਮ, ਜੋ ਕਿ ਸਾਹਮਣੇ ਮੇਨ ਡੋਰ ਦੇ ਸਾਹਮਣੇ ਪੌੜੀਆਂ ਚੜ੍ਹਾਈਆਂ ਹੋਈਆਂ, ਉਹਨਾਂ ਦੇ ਨੀਚੇ ਇਹ ਵਾਸ਼ਰੂਮ ਬਣਾਇਆ ਹੋਇਆ ਦੋਸਤੋ, ਇਹ ਵੇਖ ਸਕਦੇ ਹੋ, ਜਿਸ ਦੇ ਵਿੱਚ ਇੱਕ ਵਿੰਡੋ ਹੈ ਪਿੱਛੇ। ਤੇ ਮਗਰ ਵਾਸਤੇ ਇਹ ਇੱਕ ਡੋਰ ਛੱਡਿਆ ਹੋਇਆ ਤੇ ਬਾਈ ਦਾ ਆਪਣੇ ਵਾਹਣ ਵਿੱਚ ਹੀ ਘਰ ਬਣਾਇਆ ਇਹਨਾਂ ਨੇ। ਆ ਵੇਖੋ ਬੈਕ ਸਾਈਡ ਤੋਂ।
ਤੇ ਇਹ ਲੋਬੀ ਬਹੁਤ ਖੁੱਲ੍ਹੀ ਹੈਗੀ, ਕਾਫੀ ਏਰੀਆ ਵਧੀਆ ਜਾਇਜ਼ ਆ, ਕੋਈ ਫਾਲਤੂ ਜਿਹਾ ਨਹੀਂ ਛੱਤਿਆ ਹੋਇਆ ਹੈਗਾ ਕਿ ਮੁੜ ਕੇ ਕੰਪਲੀਟ ਨਾ ਹੋਵੇ ਦੋਸਤੋ। ਕਿਵੇਂ ਲੱਗੀ ਕੋਠੀ ਦੋਸਤੋ, ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਤੇ ਇਦਾਂ ਦੀਆਂ ਨਵੀਆਂ ਨਵੀਆਂ ਕੋਠੀਆਂ ਵੇਖਣ ਵਾਸਤੇ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰਿਓ ਤੇ ਆਪਾਂ ਦੀਆਂ ਨਵੀਆਂ ਨਵੀਆਂ ਕੋਠੀਆਂ ਦੀ ਵੀਡੀਓ ਪਾਉਂਦੇ ਰਹਿੰਦੇ ਆ। Punjab Pb31 page ਆ ਆਪਣਾ, YouTube ਤੇ ਵੀ, Facebook ਤੇ ਵੀ। ਹਰ ਰੋਜ਼ ਆਪਾਂ ਨਵੀਂ ਕੋਠੀ ਦੀ ਵੀਡੀਓ ਪਾਉਂਦੇ ਆ ਤਾਂ ਜੋ ਕਿਸੇ ਭਰਾ ਦਾ ਕੋਈ ਫਾਇਦਾ ਹੋ ਸਕੇ, ਕਿਸੇ ਨੇ ਕੋਠੀ ਬਣਾਉਣੀ।